ਜਾਨ ਮਾਲ ਜਾਨ ਦਾ ਬਚਾਅ ਹੋ ਗਿਆ।
ਭਾਈ ਕਿੱਥੇ ਆ? ਭਾਈ ਕਿੱਥੇ ਆ? ਭਾਈ ਨੂੰ ਬੁਲਾਓ।
ਸਟੇਸ਼ਨ ਹੈ ਜਿਹੜਾ, ਉੱਥੋਂ ਦੀ ਆਪਾਂ ਗੱਡੀ ਲੈ ਕੇ
ਇਹਦੇ ਹੁਣ ਹਾਂਜੀ, ਹੌਸਲਾ ਰੱਖੋ ਪ੍ਰਮਾਤਮਾ ਦੇ ਜਿੰਨੇ ਮਾੜਾ।
ਨਾਮ ਕੀ ਹੈ ਜੀ ਤੁਹਾਡਾ?
ਮੇਰਾ ਨਾਮ ਭਾਈ ਰਮਨ ਹੈ।
ਰਮਨ ਜੀ, ਕੀ ਗੱਲਬਾਤ ਹੋਈ ਤੇ ਕਿਵੇਂ ਜਿਹੜੀ ਇਹ ਅੱਗ ਲੱਗੀ ਹੈ?
ਭਾਈ, ਇੱਥੇ ਕਾਫੀ ਦੇਰ ਤੋਂ ਕਬਾੜ ਪਿਆ, ਇੱਥੇ ਕੁਛ ਵੀ ਹੈ। ਕਬਾੜ ਦੇ ਨਾਲ ਹੀ ਕਿਸੇ ਨੇ ਸ਼ਰਾਰਤ ਕੀਤੀ ਜਾਂ ਕੁਛ ਹੋਇਆ। ਕਬਾੜ ਨੂੰ ਅੱਗ ਲੱਗੀ, ਉੱਥੋਂ ਤੁਹਾਡੇ ਕਾਰਾਂ ਖੜੀਆਂ ਸੀਗੀਆਂ, ਟੈਕਸੀ ਵੀ ਆ ਫਾਈਵ ਬ੍ਰਦਰ ਦੀ ਕਜ਼ਨ, ਨਾਲ ਸਾਡੀ ਨੋਵਾ ਵੀ ਨਾਲ ਛੋਟੀ ਗੱਡੀ ਨੂੰ ਲਈ ਹੈ।
ਹੂੰ।
ਇਕੱਠੀਆਂ ਖੜੀਆਂ ਗੱਡੀਆਂ ਪਹਿਲੇ ਮਾਲ ਨੂੰ ਲੱਗੀ, ਰੱਦੀ ਸੀਗੀ ਇੱਕ, ਉਹਨੂੰ ਬਿਲਕੁਲ ਅੱਗ ਏਦਾਂ ਲੱਗੀ, ਉਹਦੇ ਨਾਲ ਹੀ ਗੱਡੀ ਖੜੀ ਸੀਗੀ, ਗੱਡੀ ਨੂੰ ਲੱਗੀ, ਉਹਦੇ ਸ਼ੀਸ਼ਿਆਂ ਦੇ ਪਟਾਕਿਆਂ ਦੀ ਆਵਾਜ਼ ਆਈ ਸਾਨੂੰ ਘਰੇ।
ਜੀ।
ਸਾਨੂੰ ਲੱਗਾ ਕੋਈ ਪਟਾਕੇ ਚਲਾ ਰਹੇ ਅਸੀਂ ਬਾਹਰ ਬਨੇਰੇ ਤੇ ਆਏ, ਅਸੀਂ ਬਨੇਰੇ ਤੇ ਆਏ, ਬਿਲਕੁਲ ਰੋਸ਼ਨੀ ਹੋਈ ਵੀ, ਇੰਨੀ ਜ਼ਿਆਦਾ ਅੱਗ ਫੈਲ ਗਈ।
ਮਤਲਬ ਜੇ ਤੁਸੀਂ ਪਟਾਕੇ ਦੀ ਆਵਾਜ਼ ਸੁਣੀ ਜਾਂ ਧਮਾਕੇ ਦੀ ਆਵਾਜ਼ ਸੁਣੀ ਤਾਂ ਉਸੇ ਵੇਲੇ ਨਾਲ ਹੀ ਬਾਹਰ ਆ ਗਏ ਫਿਰ?
ਹੂੰ।
ਅਸੀਂ ਆਏ, ਕਾਫੀ ਆ ਰੇਤਾਂ ਦੇ ਬੋਰੇ ਪਏ ਸੀਗੇ, ਕਾਫੀ ਸੁੱਟਣ ਦੀ ਕੋਸ਼ਿਸ਼ ਕੀਤੀ, ਅੱਗ ਕੰਟਰੋਲ ਹੀ ਨਹੀਂ ਹੋ ਰਹੀ।
ਤੇ ਭਾਜੀ, ਜਿਹੜਾ ਕਬਾੜ ਤੇ ਪਿਆ, ਕਿੰਨਾ ਦਾ ਕਬਾੜ ਆ ਸਾਰਾ?
ਗੱਡੀ ਦੇ ਅੱਗੇ ਕਾਫੀ ਦੇਰ ਤੋਂ ਭਾਜੀ ਕਬਾੜ ਇੱਦਾਂ ਹੀ ਬਸ ਪਰਲੇ ਰੋਡ ਤੇ ਕੂੜਾ ਆ, ਕਾਫੀ ਲੋਕ ਇੱਥੇ ਗਲਾਸੀ, ਕਈ ਕੂੜਾ ਸੁੱਟਦੇ, ਕਈ ਇੱਥੇ ਕਬਾੜ ਪਿਆ ਏਦਾਂ ਹੀ ਬੋਰੇ ਬੋਰੇ ਕਾਫੀ।
ਨਹੀਂ ਭਾਜੀ, ਜਿਹੜਾ ਇਹ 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 ਜਿਹੜਾ ਇਹ ਹੈ,
ਕਿਸ ਚੀਜ਼ ਦਾ ਕਬਾੜ ਹੈ?
ਇਹ ਕਬਾੜੀ ਆ ਭਾਜੀ।
ਇਹ ਕੂੜਾ ਹੈ ਜਾਂ ਓਦਾਂ ਕਿਸੇ ਨੇ ਕਬਾੜ ਆਪਣਾ ਰੱਖਿਆ ਦਾ ਹੈ?
ਭਾਜੀ, ਰੱਦੀ ਆ, ਬੋਰੀਆਂ ਆ, ਕਬਾੜ ਆ,
ਹੂੰ।
ਮਤਲਬ ਕਿਸੇ ਬੰਦੇ ਦਾ ਹੋਇਆ ਤਾਂ ਕਬਾੜ ਦਾ ਕੰਮ ਕਰਦਾ ਤਾਂ ਉਹਦਾ ਹੋਏਗਾ ਇਹ ਸਾਰਾ ਸਿਸਟਮ।
ਉਹਨੂੰ ਅੱਗ ਲੱਗੀ। ਹਾਂਜੀ ਹਾਂਜੀ ਭਾਈ, ਏਦਾਂ ਇੰਨੇ ਬੰਦੇ ਕਬਾੜੀ ਆ ਅੱਗੇ ਅੱਗੇ ਸਾਰਿਆਂ ਦਾ। ਹਾਂਜੀ, ਉਹਨਾਂ ਨੂੰ ਬਿਲਕੁਲ ਇੱਥੇ ਉਹਦੇ ਜਿੱਦਾਂ ਹੀ ਇਹਨਾਂ ਦਾ ਜਿੰਨਾ ਹਲਕਾ ਮਾਲ ਸੀ ਉਹਨੂੰ ਲੱਗੀ, ਉਹਦੇ ਨਾਲ ਹੀ ਕਾਰਾਂ ਨੂੰ ਲੱਗੀ।
ਇਹ ਸਾਰਾ ਇੱਥੇ ਡੰਪ ਕਰਦੇ ਆ?
ਹੂੰ।
ਇਹ ਫੈਕਟਰੀ ਹੈ। ਤੁਸੀਂ ਇੱਥੇ ਕਿਤੇ ਤੇ ਮੀਡੀਆ ਨੂੰ ਮਿਲਦੇ ਹੋ?
ਬਿਲਕੁਲ।
ਕਾਰਨ ਪਤਾ ਲੱਗਿਆ ਆਪਣਾ ਕੀ ਕਿਵੇਂ ਲੱਗੀ?
ਕਾਰਨ ਭਾਈ ਅਜੇ ਤੱਕ ਪਤਾ ਨਹੀਂ ਲੱਗਾ ਕਿ ਕਿਸੇ ਨੇ ਸ਼ਰਾਰਤ ਕੀਤੀ ਜਾਂ ਕਿੱਦਾਂ ਹੋਇਆ, ਕੋਈ ਵੀ ਆ।
ਮੇਰੀ ਫੈਕਟਰੀ ਹੈ।
ਉਹਦੇ ਨਾਲ ਕਾਰ ਬਹੁਤ ਜ਼ਿਆਦਾ ਆਊਟ ਆਫ ਕੰਟਰੋਲ ਹੋ ਗਈ ਸੀ ਫਾਇਰ ਚ।
ਹੂੰ।
ਸਾਡੇ ਕੋਲ ਵੀ ਕੰਟਰੋਲ ਕਰਨੀ ਔਖੀ ਹੋਈ, ਅਸੀਂ ਫਾਇਰ ਬ੍ਰਿਗੇਡ ਨੂੰ ਕਾਲ ਕੀਤੀ।
ਕਿੰਨਾ ਸਮੇਂ ਹੋ ਗਿਆ ਕਿ ਜਿਹੜੀ ਅੱਗ ਜਿਹੜੀ ਆ ਹੁਣ ਤੱਕ ਲੱਗੀ ਹੋਈ?
20-25 ਮਿੰਟ ਹੋਏ ਭਾਈ।
ਫਾਇਰ ਬ੍ਰਿਗੇਡ ਨੂੰ ਕਾਲ ਕੀਤੀ, ਫਾਇਰ ਬ੍ਰਿਗੇਡ ਵਾਲੇ ਫਿਰ ਵੀ 7-8 ਮਿੰਟ ਦੇ 10 ਮਿੰਟ ਚ ਆ ਗਏ ਸੀਗੇ।
ਜੀ।
ਹਾਲੇ ਕਿ ਬਿਲਕੁਲ ਲਾਗੇ ਨਮੋਲੇ ਪੁਲ ਦੇ ਕੋਲ ਹੀ ਫਾਇਰ ਸਟੇਸ਼ਨ, ਫਿਰ ਵੀ ਅਸੀਂ ਦੋ ਤਿੰਨ ਫੋਨ ਕੀਤੇ ਤੇ ਫਿਰ ਆਏ। ਆਪਾਂ ਕਾਫੀ ਕੋਸ਼ਿਸ਼ ਕੀਤੀ ਹੈ ਬੋਰੀਆਂ ਦੇ।
ਕਿਉਂਕਿ ਦੇਖਿਆ ਜਾ ਰਿਹਾ ਕਿ ਆਲੇ ਦੁਆਲੇ ਦਾ ਜਿਹੜਾ ਮਾਹੌਲ ਆ ਪੈਨਿਕ ਹੋ ਚੁੱਕਿਆ, ਲੋਕ ਜਿਹੜੇ ਨੇ ਘਰਾਂ ਤੋਂ ਬਾਹਰ ਆ ਗਏ ਨੇ, ਇੱਕ ਡਰ ਦਾ ਮਾਹੌਲ ਜਿਹੜਾ।
ਰਿਹਾਇਸ਼ੀ ਏਰੀਆ ਨਾਲ ਆ ਸਾਰਾ।
ਕਈਆਂ ਭਾਈ ਸਾਰਾ ਗਲੀ ਦਾ ਆਪਣਾ ਪਰਿਵਾਰ ਆ, ਸਾਰੇ ਇੱਕੋ ਦਮ ਇਕੱਠੇ ਹੋ ਕੇ ਸਾਰੇ ਆਏ। ਜ਼ਿਆਦਾ ਬਹੁਤ ਜ਼ਿਆਦਾ।
ਕਿਹੜਾ ਇਲਾਕਾ ਕਿਹੜਾ ਪੈਂਦਾ ਭਾਜੀ?
ਸੰਤੋਸ਼ੀ ਨਗਰ ਭਾਈ।
ਜੀ।
ਸਾਡੀਆਂ ਪਾਈਪ ਫੈਕਟਰੀ।
ਲਿਆ ਯਾਰ।
ਜੀ।